ਸੁਤੰਤਰਤਾ ਦਿਵਸ ਦੀ ਤਿਆਰੀ ਵਿੱਚ ਕਮਿਸ਼ਨਰੇਟ ਪੁਲਿਸ ਨੇ ਬਾਹਰੀ ਇਲਾਕਿਆਂ ਵਿੱਚ ਸੁਰੱਖਿਆ ਨੂੰ ਮਜ਼ਬੂਤ ਕੀਤਾ। ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦਾ ਉਦੇਸ਼। ਨਿਰਮਾਣ ਅਧੀਨ ਇਮਾਰਤਾਂ ਅਤੇ ਕਿਰਾਏਦਾਰਾਂ ਦੀ ਕੀਤੀ ਗਈ checking. Swapan Sharma IPS, police commissioner Jalandhar ਦੇ ਦਿਸ਼ਾ ਨਿਰਦੇਸ਼ ਹੇਠ ਕਮਿਸ਼ਨਰੇਟ ਪੁਲਿਸ ਨੇ ਸੁਤੰਤਰਤਾ ਦਿਵਸ ਤੋਂ ਪਹਿਲਾਂ ਸੁਰੱਖਿਆ ਦੇ ਪ੍ਰਬੰਧ ਵਧਾ ਦਿੱਤੇ ਹਨ। ਇਹ checking Nirmal Singh PPS, ACP Central Jalandhar, Additional SHO ਥਾਣਾ ਰਾਮਾ ਮੰਡੀ, ਚੌਂਕੀ ਇੰਚਾਰਜ ਦਕੋਹਾ ਅਤੇ ਥਾਣਾ ਰਾਮਾ ਮੰਡੀ Jalandhar ਦੀ ਪੁਲਿਸ ਵੱਲੋਂ ਕੀਤੀ ਗਈ। ਮੁੱਖ ਉਦੇਸ਼ ਬਾਹਰੀ ਖੇਤਰਾਂ ਵਿੱਚ ਸੁਰੱਖਿਆ ਨੂੰ ਵਧਾਉਣਾ ਸੀ, ਖਾਸ ਤੌਰ ਤੇ ਉਸਾਰੀ ਅਧੀਨ ਕਲੋਨੀਆਂ ਵਿੱਚ, ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਜਾਂਚ ਕਰਨਾ ਸੀ। ਇਸ ਤੋਂ ਇਲਾਵਾ ਖੇਤਰ ਵਿੱਚ ਚੱਲ ਰਹੀਆਂ ਚੈਕਿੰਗਾਂ ਬਾਰੇ ਜਾਣਕਾਰੀ ਦੇਣ ਲਈ ਸਥਾਨਕ ਨਿਵਾਸੀਆਂ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਪੀਸੀਆਰ ਵੈਨਾਂ, ਮੋਟਰਸਾਈਕਲਾਂ, ਐਸਐਚਓ ਅਤੇ ਮੁੱਖ ਮੁਨਸ਼ੀ ਥਾਣਾ ਦੇ ਸੰਪਰਕ ਨੰਬਰ ਵੀ ਉਹਨਾਂ ਨਾਲ ਸਾਂਝੇ ਕੀਤੇ ਗਏ। ਕਿਰਾਏਦਾਰਾਂ ਦੀ ਵੀ ਜਾਂਚ ਕੀਤੀ ਗਈ ਅਤੇ ਚਾਰ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ ਤੇ ਕੋਈ ਸ਼ੱਕੀ ਗਤੀਵਿਧੀ ਨਾ ਮਿਲਣ ਤੇ ਛੱਡ ਦਿੱਤਾ ਗਿਆ। Jalandhar ਪੁਲਿਸ ਦੇ ਸਹਿਯੋਗ ਨਾਲ ਕਿਸੇ ਵੀ ਸ਼ੱਕੀ ਗਤੀਵਿਧੀ ਜਾਂ ਐਮਰਜੈਂਸੀ ਦੀ ਸਥਿਤੀ ਵਿੱਚ ਹੈਲਪਲਾਈਨ ਨੰਬਰ 112 ਡਾਇਲ ਕਰਨ ਦੀ ਅਪੀਲ ਕਰਦੀ ਹੈ। Bureau report, Jalandhar Breeze TV.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ Jalandhar ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜੀ ਹੈਗੀ ਹੈ, ਜਿਹੜੀਆਂ ਆਊਟਸਕਰਟਸ ਦੇ ਉੱਤੇ ਕਲੋਨੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਉਸਾਰੀ ਦੇ ਅਧੀਨ ਬਿਲਡਿੰਗਸ ਜਿਹੜੀਆਂ ਬਣ ਰਹੀਆਂ ਨੇ ਔਰ ਉਹਨਾਂ ਏਰੀਆਜ਼ ਦੀ ਜਿਹੜੀ ਹੈਗੀ ਆ ਅੱਜ ਅਸੀਂ ਸਪੈਸ਼ਲੀ ਜਿਹੜੀ ਇਹ ਚੈਕਿੰਗ ਕੀਤੀ ਸੀਗੀ। ਤੋ ਇਸ ਚੈਕਿੰਗ ਦੇ ਵਿੱਚ ਮੇਰੇ ਨਾਲ ਐਡੀਸ਼ਨਲ ਐਸਐਚਓ ਰਾਮਾ ਮੰਡੀ, ਇੰਚਾਰਜ ਪੀਪੀ ਦਕੋਹਾ ਤੇ ਕਰੀਬ 10 ਐਨਜੀਓ ਦੇ 6 ਈਪੀਓ ਦੀ ਟੀਮ ਦੇ ਨਾਲ ਜਿਹੜੀ ਹੈਗੀ ਆ ਅਸੀਂ ਜਿਹੜੀ ਆਊਟਸਕਰਟ ਤੇ ਬਣੀਆਂ ਹੋਈਆਂ ਕਲੋਨੀਆਂ, ਜਿਵੇਂ ਕਿ ਪਾਰਕ ਐਵਨਿਊ, ਸਿਟੀ ਵਿਊਜ਼ ਔਰ ਸ਼ਾਲੀਮਾਰ, ਇਹਨਾਂ ਕਲੋਨੀਆਂ ਨੂੰ ਅਸੀਂ ਚੈੱਕ ਕੀਤਾ। ਦੌਰਾਨੇ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਹੈ ਤੇ ਜਿਹੜੇ ਟੈਨੈਂਟਸ ਹੈਗੇ ਨੇ, ਕਿਰਾਏਦਾਰ ਹੈਗੇ ਨੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਤੋ ਇਸ ਚੈਕਿੰਗ ਦੇ ਦੌਰਾਨ ਅਸੀਂ ਕੁੱਲ ਚਾਰ ਜਿਹੜੇ ਹੈਗੇ ਨੇ ਸਸਪੈਕਟਡ ਪਰਸਨ ਜਿਹੜੇ ਆ ਰਾਉਂਡ ਅਪ ਕੀਤੇ ਸੀਗੇ ਔਰ ਜਿਨ੍ਹਾਂ ਨੂੰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ, ਤਸਦੀਕ ਕਰਨ ਤੋਂ ਬਾਅਦ ਜਿਹੜਾ ਅਸੀਂ ਉਹਨਾਂ ਨੂੰ ਖਾਰਜ ਕੀਤਾ ਹੈਗਾ। ਤੋ ਕਲੋਨੀਆਂ ਦੇ ਜਿਹੜੀਆਂ ਇਹ ਕਮੇਟੀਆਂ ਬਣੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਕਿ ਸੁਧਾਰ ਕਮੇਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਨੰਬਰ ਹੈਗੇ ਨੇ ਉਹ ਸ਼ੇਅਰ ਕੀਤੇ ਹੈ ਤਾਂ ਕਿ ਔਖੇ ਵੇਲੇ ਉਹਨਾਂ ਦੇ ਕੰਮ ਆ ਸਕਣ।